ਨਹੀਂ, ਨਹੀਂ, BJP ਪੰਜਾਬ ਦੇ ਵਿੱਚ ਕਿਸੇ ਸੀਟ ਦੇ ਉੱਤੇ ਹਾਵੀ ਨਹੀਂ ਗੀ। BJP ਆਪਣੇ ਆਪ ਵਿੱਚ ਕੋਈ ਸੀਟ ਨਹੀਂ ਜਿੱਤ ਸਕਦੀ। ਜਦੋਂ ਅਸੀਂ ਟਾਰਗੇਟ ਕਰਦੇ ਹਾਂ, ਉਦੋਂ ਦੇਸ਼ ਪੱਧਰ ਦੇ ਉੱਤੇ, ਕਿਉਂਕਿ ਦੇਸ਼ ਨੂੰ 2024 ਵਿੱਚ ਅਗਰ BJP repeat ਕਰਦੀ ਆ, ਇੱਥੇ ਬਹੁਤ ਵੱਡੀ ਖਤਰੇ ਦੀ ਘੰਟੀ ਸੰਵਿਧਾਨ ਨੂੰ, ਡੈਮੋਕ੍ਰੇਸੀ ਨੂੰ ਆ। They will alter the constitution, they will alter it like ਜਿੱਦਾਂ ਪਿਊਟਨ ਨੇ ਕੀਤਾ ਰਸ਼ੀਆ ਦੇ ਵਿੱਚ। They will alter, they will bring in laws ਜਿਹੜੇ ਕਿ ਮਾਈਨੋਰਿਟੀਜ਼ ਦੇ ਹਕੂਕ ਦੇ ਉੱਤੇ ਹਕੂਕ ਦੇ ਉੱਤੇ ਹਮਲਾ ਹੋਵੇਗਾ, ਹਕੂਕ ਦੇ ਉੱਤੇ ਹਮਲਾ ਹੋਵੇਗਾ।
ਨਹੀਂ, ਇਹੀ ਗੱਲ ਭਗਵੰਤ ਮਾਨ ਦੀ
ਜਿਹੜਾ ਹੁਣ ਯੂਨੀਫਾਰਮ ਸਿਵਲ ਕੋਡ ਲੈ ਕੇ ਆਏ ਆ ਉੱਤਰਾਖੰਡ ਦੇ ਵਿੱਚ, that's ਉਹ ਮੁਸਲਮਾਨਾਂ ਤੇ ਸਿੱਖਾਂ ਤੇ ਈਸਾਈਆਂ ਤੇ ਦਲਿਤਾਂ, ਜੈਨੀਆਂ, ਬੋਧੀਆਂ, ਘੱਟ ਗਿਣਤੀਆਂ, ਗਰੀਬਾਂ ਲਈ ਖਤਰੇ ਦੀ ਘੰਟੀ ਆ। ਸੋ ਸਾਡਾ ਹਮਲਾ ਹੈਗਾ, ਮੇਰਾ ਤਾਂ ਹਮਲਾ ਈਵਨ ਸੁਖਬੀਰ ਬਾਦਲ ਤੇ ਵੀ ਹੈਗਾ ਕਿ ਤੂੰ ਅਕਾਲੀ ਦਲ ਦੀ ਪੰਥ ਦਾ ਵਾਸਤਾ ਦਿੰਦਾ ਵਾ ਤੇ ਕੰਮ ਸਾਰੇ ਪੰਥ ਦੀ ਆਈਡੀਓਲੋਜੀ ਦੇ ਉਲਟ ਕਰਦਾ। ਤੁਹਾਡੇ ਕੋਲ ਪਈ ਰਹੀ ਆ ਜਿਹੜਾ ਭਾਈ ਜਥੇਦਾਰ ਗੁਰਦੇਵ ਸਿੰਘ ਕਾਊਂਕੇ ਦੀ ਇਨਕੁਆਇਰੀ ਰਿਪੋਰਟ, ਜਿਸ ਚ ADGP Tiwari ਨੇ ਕਿਹਾ ਕਿ he has been picked up by the police। ਬਾਕੀ ਇਨਵੈਸਟੀਗੇਸ਼ਨ ਹੋਣੀ ਸੀ, ਬਾਦਲ ਦੇ ਟੇਬਲ ਤੇ ਰਹੀ ਆ 10 ਸਾਲ।